ਜੇਕਰ ਤੁਸੀਂ ਪੰਜਾਬ ਛੱਡ ਕੇ ਕਿਸੇ ਏਜੰਟ ਦੇ ਰਾਹੀਂ ਵਿਦੇਸ਼ ਭੱਜਣ ਦੀ ਤਿਆਰੀ ਵਿੱਚ ਹੋ ਤਾਂ ਜ਼ਰਾ ਠਹਿਰ ਜਾਓ, ਪਹਿਲਾਂ ਇਸ ਨਿਸ਼ਾ ਨਾਮ ਦੀ ਕੁੜੀ ਦਾ ਹਾਲ ਦੇਖ ਲਓ। ਨਿਸ਼ਾ ਧੋਖੇਬਾਜ਼ ਏਜੰਟ ਦਾ ਸ਼ਿਕਾਰ ਹੋਈ ਹੈ। ਵਿਦੇਸ਼ ਲਿਜਾ ਕੇ ਕੰਮ ਉੱਤੇ ਲਗਾਉਣ ਦੇ ਬਹਾਨੇ ਏਜੰਟ ਨਿਸ਼ਾ ਨੂੰ ਮਲੇਸ਼ੀਆ ਵਿੱਚ ਲੈ ਗਿਆ, ਜਿੱਥੇ ਲਿਜਾ ਕੇ ਕਿਸੇ ਪਰਿਵਾਰ ਨਾਲ ਨਿਸ਼ਾ ਦਾ ਸੌਦਾ ਕਰ ਦਿੱਤਾ, ਜਿਸ ਤੋਂ ਬਾਅਦ ਨਿਸ਼ਾ ਨੂੰ ਇੱਕ ਘਰ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ। ਇੰਨਾ ਹੀ ਨਹੀਂ, ਅੱਗੇ ਸੁਣੋ ਨਿਸ਼ਾ ਦੇ ਜ਼ੁਬਾਨੀ ਕਿਵੇਂ ਉਸ ਦੇ ਨਾਲ ਗਲਤ ਕੰਮ ਕੀਤਾ ਜਾ ਰਿਹਾ।
ਹੈਲੋ ਮੈਮ, ਸਤਿ ਸ਼੍ਰੀ ਅਕਾਲ। ਪਲੀਜ਼ my help me. ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ, ਮੈਨੂੰ ਨਹੀਂ ਜਾਣਾ ਚਾ ਦਿੰਦੇ ਹੈਗੇ। ਮੈਂ ਮਲੇਸ਼ੀਆ ਆ, ਪਲੀਜ਼ ਮੇਰੀ ਹੈਲਪ ਕਰੋ। ਮੈਨੂੰ ਐਡਰੈਸ ਨਹੀਂ ਪਤਾ, ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ ਅਤੇ ਇਹਨਾਂ ਨੇ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ, ਮੇਰੇ ਸਿਰ ਵੀ ਪਾੜਿਆ ਸੀਗਾ ਅਤੇ ਮੇਰੇ ਨੱਕ 'ਤੇ ਵੀ ਨਿਸ਼ਾਨ ਆ, ਇੱਥੇ ਵੀ ਆ, ਚੈੱਕ ਕਰ ਲਿਓ। ਪਲੀਜ਼ ਮੇਰੀ ਹੈਲਪ ਕਰਿਓ, ਮੈਨੂੰ ਐਡਰੈਸ ਨਹੀਂ ਪਤਾ ਹੈਗਾ। ਪਲੀਜ਼ ਮੈਮ, ਮੈਂ ਤੁਹਾਨੂੰ ਆਪਣੀ ਲੋਕੇਸ਼ਨ ਸੈਂਡ ਕਰ ਸਕਦੀ ਹਾਂ। ਪਲੀਜ਼ ਮੈਮ, ਹੈਲਪ ਮੀ। ਇਹ ਮੈਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨੇ ਖਾਣੀ, ਉਹ ਤੋਂ ਬਾਅਦ ਖਾਣੀ। ਉਹ ਤਾਂ ਨਿਆਣੇ ਉਹ ਤਾਂ ਕਿੰਨੇ ਕਿੰਨੇ ਟਾਈਮ ਖੇਡਦੇ ਰਹਿੰਦੇ ਆ। ਅਤੇ ਮੈਂ ਮੈਨੂੰ ਮੈਂ ਆਪਣੇ ਘਰ ਵੀ ਕੰਪਲੇਂਟ ਕਰਦੀ ਆ ਅਤੇ ਫਿਰ ਵੀ ਇਹ ਮੈਨੂੰ ਕਹਿੰਦੇ ਆ ਕਿ ਤੂੰ ਘਰ ਦੱਸਦੀ ਆ ਆਪਣੇ, ਮੈਂ ਸਾਡੇ ਕੋਲ ਬਹਿ ਕੇ ਗੱਲ ਕਰ, ਤੂੰ ਸਾਡਾ ਫੋਨ ਯੂਜ਼ ਕਰ। ਪਲੀਜ਼ ਮੈਮ, ਇਹ ਮੈਨੂੰ ਬਹੁਤ ਟੋਰਚਰ ਕਰਦੇ ਆ। ਪਲੀਜ਼ ਮੇਰੀ ਹੈਲਪ ਕਰੋ ਪਲੀਜ਼। ਮੈਨੂੰ ਤਿੰਨ ਦਿਨ ਹੋ ਗਏ ਬੁਖਾਰ ਚੜ੍ਹਿਆ ਏ। ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ, ਕੁਛ ਨਹੀਂ ਕੀਤਾ ਹੈਗਾ। ਜੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ, ਏਜੰਟ ਨੂੰ ਦੱਸਿਆ, ਉਹ ਕਹਿੰਦੇ ਕਿ ਅਸੀਂ ਤੁਹਾਡੀ ਪੇਮੈਂਟ ਵਾਪਸ ਕਰਨ ਨੂੰ ਤਿਆਰ, ਸਾਡੀ ਕੁੜੀ ਸਾਨੂੰ ਦੇ ਦਿਓ, ਅਸੀਂ ਪੇਮੈਂਟ। ਇਹ ਕਹਿੰਦੇ ਅਸੀਂ ਨਹੀਂ ਛੱਡਣਾ ਹੈਗਾ, ਜੋ ਸੱਤ ਪੈਸੇ ਬਥੇਰੇ ਸੀ, ਤੁਸੀਂ ਜੋ ਕਰਨਾ ਕਰ ਲਓ, ਇਹ ਕੁੜੀ ਨਹੀਂ ਛੱਡਣੀ। ਪਲੀਜ਼ ਮੈਮ, ਮੀ ਹੈਲਪ ਮੀ। ਮੈਂ ਨਹੀਂ ਗੀ ਠੀਕ, ਮੈਨੂੰ ਬੁਖਾਰ ਵੀ ਏ। ਇੱਕ ਇਹ ਲੋਕ ਕਰ ਦਿੰਦੇ ਰੂਮ, ਮੈਂ ਰੂਮ 'ਚ ਹੀ ਰਹਿੰਦੀ ਸਾਂ। ਨਿਆਣੇ ਸ਼ਰਾਰਤ ਕਰਦੇ, ਉਹਦੀ ਸਜ਼ਾ ਮੈਨੂੰ ਮਿਲਦੀ। ਮੈਮ ਮੈਨੂੰ ਬਹੁਤ ਟੋਰਚਰ ਕਰਦੀ, ਨਿੱਕੀ ਨਿੱਕੀ ਗੱਲ 'ਤੇ ਡਾਂਟਦੀ ਆ, ਮਾਰਦੀ ਆ। Please ma'am, help me.
Nisha Jalandhar ਦੇ ਪਿੰਡ ਘੋੜਵਾਹੀ ਦੀ ਰਹਿਣ ਵਾਲੀ ਹੈ, ਜਿਸ ਨੇ ਵੀਡੀਓ ਰਾਹੀਂ ਆਪਣੀ ਹੱਡਬੀਤੀ ਦੱਸੀ ਹੈ ਅਤੇ ਭਾਰਤ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਉਸ ਨੂੰ ਉੱਥੋਂ ਬਾਹਰ ਕੱਢਿਆ ਜਾਵੇ। ਸੋ ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ, ਮਿੱਤਰਾਂ, ਸਕੇ ਸੰਬੰਧੀਆਂ ਨੂੰ, ਤਾਂ ਕਿ ਨਿਸ਼ਾ ਦੀ ਮਦਦ ਹੋ ਸਕੇ ਤੇ ਉਹ ਆਪਣੇ ਘਰ ਵਾਪਸ ਪਰਤ ਸਕੇ। Haqeeqat TV Punjabi ਲਈ jalandhar ਤੋਂ ਰਾਜੂ ਗੁਪਤਾ ਦੀ ਰਿਪੋਰਟ।